ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਾਕਿਸਤਾਨ ਦੇ ਵਿੱਚ ਆਏ ਹਾਂ, ਪਿਸ਼ਾਵਰ ਦੇ ਵਿੱਚ। ਇਹ ਉਹੀ ਪਿਸ਼ਾਵਰ ਹੈ, ਉਹਦਾ ਸ਼ਹਿਰ ਜਮਰੌਦ, ਜਿੱਥੇ ਸਰਦਾਰ ਹਰੀ ਸਿੰਘ ਨਲੂਏ ਨੇ ਆਖਰੀ ਆਪਣੀ ਜ਼ਿੰਦਗੀ ਦੀ ਲੜਾਈ ਲੜੀ ਸੀ ਤੇ ਇਸੇ ਧਰਤੀ ਦੇ ਉੱਤੇ ਉਹ ਸ਼ਹੀਦ ਹੋਇਆ ਸੀ। ਸਭ ਤੋਂ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ, ਇਹ ਦੱਰਾ ਖੈਬਰ ਹੈ। ਖੈਬਰ ਦੀਆਂ ਪਹਾੜੀਆਂ, ਆਹ ਰੂਟ ਹੈ। ਇਸੇ ਹੀ ਖੈਬਰ ਦੀਆਂ ਜਿਹੜੀਆਂ ਰਾਹਾਂ ਨੇ, ਆਹ ਪਹਾੜੀਆਂ ਦੇ ਵਿੱਚੋਂ ਜਿਹੜੇ ਪਠਾਣ ਨੇ, ਕੋਈ ਅਫਗਾਨਿਸਤਾਨ ਦੇ ਵਿੱਚੋਂ, ਨਾਦਰ ਸ਼ਾਹ ਵਰਗੇ ਈਰਾਨ ਤੋਂ ਉੱਠੇ ਤੇ ਉਹ ਅਫਗਾਨਿਸਤਾਨ ਨੂੰ ਜਿੱਤਦੇ ਹੋਏ ਇੱਧਰ ਪੰਜਾਬ ਦੇ ਵਿੱਚ ਆਉਂਦੇ ਸੀ ਤੇ ਦਿੱਲੀ ਤੱਕ ਉਹ ਹਿੰਦੁਸਤਾਨ ਦਾ ਧਨ, ਮਾਲ, ਦੌਲਤ, ਜਗੀਰਾਂ, ਇੱਥੋਂ ਤੱਕ ਕਿ ਹਿੰਦੁਸਤਾਨ ਦੀਆਂ ਇੱਜ਼ਤਾਂ ਤੇ ਹਿੰਦੁਸਤਾਨ ਦੀਆਂ ਕੁੜੀਆਂ ਨੂੰ ਬੰਨ੍ਹ ਕੇ ਲਿਜਾ ਕੇ ਗਜਨੀ ਦਿਆਂ ਬਾਜ਼ਾਰਾਂ ਦੇ ਵਿੱਚ ਟਕਿਆਂ ਟਕਿਆਂ ਤੇ ਵੇਚਦੇ ਸੀ। ਸੋ ਇਹੀ ਰਸਤਾ ਹੈ ਉਹ, ਔਰ ਤੁਹਾਨੂੰ ਲੈ ਕੇ ਜਾਂਦੇ ਹਾਂ। ਸਰਦਾਰ ਹਰੀ ਸਿੰਘ ਨਲੂਏ ਨੇ ਇਸੇ ਧਰਤੀ ਦੇ ਉੱਤੇ, ਇਸੇ ਦੱਰਾ ਖੈਬਰ ਦੇ ਉੱਤੇ ਪਿਛਲੇ ਪਾਸੇ ਉਹ ਜਮਰੌਦ ਦਾ ਕਿਲ੍ਹਾ ਉਸਾਰ ਕੇ ਤੇ ਇਹ ਧਾੜਵੀਆਂ ਦਾ ਰਾਹ ਸਦਾ ਸਦਾ ਲਈ ਬੰਦ ਕਰ ਦਿੱਤਾ ਸੀ। ਹੁਣ ਤੁਹਾਨੂੰ ਅਸੀਂ ਬਾਅਦ ਵਿੱਚ ਉਸ ਕਿਲ੍ਹੇ ਦੇ ਵੀ ਦਰਸ਼ਨ ਦੀਦਾਰ ਕਰਾਵਾਂਗੇ। ਆਓ, ਸਿੱਖ ਇਤਿਹਾਸ ਦੇ ਵੱਡੇ ਨਾਇਕ ਹਰੀ ਸਿੰਘ ਨਲੂਆ ਹੋਰਾਂ ਨੂੰ ਸਿਰ ਝੁਕਾਉਂਦੇ ਹੋਏ ਇਸ ਧਰਤੀ ਨੂੰ ਵੀ ਸਲਾਮ ਕਰਦੇ ਹਾਂ, ਜਿੱਥੇ ਉਸ ਯੋਧੇ ਨੇ, ਉਸ ਸੂਰਬੀਰ ਨੇ ਵੱਡੇ ਧਾੜਵੀਆਂ ਦੇ ਮੂੰਹ ਮੋੜੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।